ਇਹ ਪ੍ਰੋਬਲਮ ਸਾਡੇ ਲੋਕਾਂ ਦੀ ਹੈ, ਨੋ ਡਾਊਟ। ਲੀਡਰ ਲੀਡ ਕਰਨ ਵਾਲੇ ਹੁੰਦੇ, ਉਹ ਪਹਿਲਾਂ ਸੁਧਰਨ, ਪਰ ਲੋਕਾਂ ਦਾ ਵੀ ਤਾਂ ਫਰਜ਼ ਬਣਦਾ ਹੈ। ਜੇ ਆਪਣੇ ਘਰ 'ਚ ਕੋਈ ਪਾਣੀ ਖਰਾਬ ਕਰੇ, ਬੋਲੂਗੇ ਕਿ ਨਹੀਂ? ਇਹ ਪੰਜਾਬ ਤੁਹਾਡਾ ਘਰ ਨਹੀਂ? ਤੁਹਾਡੇ ਪੰਜਾਬ ਦਾ ਪਾਣੀ ਜ਼ਹਿਰ ਬਣਾਤਾ, ਕਿਉਂ ਨਹੀਂ ਬੋਲਦੇ? ਆ ਜਿਹੜੇ ਅਸੀਂ ਆਨੇ ਮਤਾ ਪਾਓ, ਜਦੋਂ ਇਹ ਪਿੰਡਾਂ 'ਚ ਆਉਣ ਐਮਐਲਏ ਤੇ ਇਹਨਾਂ ਨੂੰ ਪੁੱਛੋ ਨਾ ਇਕੱਠੇ ਹੋ ਕੇ, ਕਿਉਂ ਨਹੀਂ ਮਤਾ ਪਾਇਆ ਭਾਈ? ਜਦੋਂ ਐਮਪੀ ਆਉਣ, ਉਹਨਾਂ ਨੂੰ ਪੁੱਛਣ ਕੀ ਕੀਤਾ ਤੁਸੀਂ ਲੋਕ ਸਭਾ 'ਚ? ਇਹ ਰਿਪਰੈਜ਼ੈਂਟੇਟਿਵ ਨੇ ਸਾਡੇ। ਸਾਨੂੰ ਬੜੇ ਬੰਦਿਆਂ ਨੇ ਕਿਹਾ ਕਿ ਜੀ ਲੜੋ। ਮੈਂ ਕਿਹਾ ਆਹ ਕਾਹਦੇ ਲਈ ਬੈਠੇ ਨੇ? ਬਦਲੀਆਂ ਕਰਨ ਨੂੰ? ਇਹ ਅੱਗੇ ਲੱਗਣ, ਰਿਪਰੈਜ਼ੈਂਟੇਟਿਵ ਨੇ ਨਾਲ ਅਸੀਂ ਲੱਗਾਂਗੇ।
ਪਰ ਪੁੱਛਦੇ ਨਹੀਂ ਹੈਗੇ ਲੋਕ, ਫਰੀ ਵਾਲੀਆਂ ਚੀਜ਼ਾਂ ਤੇ ਲੱਗੇ ਨੇ।
ਭਾਈ ਪੰਜਾਬੀ ਪੰਜਾਬੀ ਰੀਲਾਂ ਤੇ ਨੱਚਣ ਜੋਗਰੇ ਆ ਕੁੜੀਆਂ ਮੁੰਡੇ ਨੰਗੇ ਹੋ ਕੇ ਦੋ ਦੋ ਤਿੰਨ ਕੱਪੜੇ ਪਾ ਕੇ ਜਾਂ ਫਿਰ ਟੈਂਪੂਆਂ ਮਗਰ ਦੀਵਾਨੇ ਹੋਏ ਫਿਰਦੇ।
ਰੀਲਾਂ ਇੰਸਟਾਗ੍ਰਾਮ ਤੇ ਚੱਲ ਰਿਹਾ ਕੰਮ।
ਆਹ ਕੰਮ ਹੈ ਇਹਨਾਂ ਕੋਲੇ, ਠੀਕ ਹੈ, ਇਹੀ ਕੁਛ ਰਹਿ ਗਿਆ ਪੱਲੇ ਸਾਡੇ। ਹੁਣ ਕਿਸੇ ਤੋਂ ਗੁੱਸਾ ਕਰਦੇ ਆ। ਹੁਣ ਅਗਲੀ ਗੱਲ ਸੁਣ ਲਾ, ਇਹਨੂੰ ਚਲਾ ਦੀ ਮੇਰਾ। ਮੁੱਖ ਮੰਤਰੀ ਕਹਿੰਦਾ ਕਿ ਮੈਂ ਜੇ ਇੱਕ ਰੁਪਈਆ ਵੀ ਖਾਵਾਂ ਤੇ ਮੈਂ ਜ਼ਹਿਰ ਦੇ ਬਰਾਬਰ ਆ ਮੇਰੇ ਲਈ। ਉਹਨੂੰ ਪੁੱਛਣ ਵਾਲਾ ਹੋਵੇ, ਜਿਹੜੀ ਗੱਲ ਪੰਜਾਬ ਦੇ ਵਿੱਚ ਬਾਰ-ਬਾਰ ਉੱਠੀ ਵੀ ਤੁਸੀਂ ਕੇਜਰੀਵਾਲ ਨੂੰ, ਤੁਸੀਂ ਰਾਘਵ ਚੱਢੇ ਨੂੰ, ਤੁਸੀਂ ਵੈਭਵ ਕੁਮਾਰ ਨੂੰ ਹੁਣ ਜ਼ੈਡ ਪਲੱਸ ਸਿਕਿਉਰਿਟੀ ਦਿੱਤੀ ਹੈ। ਹੁਣ ਆ ਕੇ ਜਦੋਂ ਚੋਣ ਕਮਿਸ਼ਨਰ ਨੇ ਇਹ ਖਿੱਚਿਆ ਇਹਨਾਂ ਦਾ ਆ ਕੇ ਇਹਨਾਂ ਨੂੰ, ਤਾਂ ਇਹਨੇ ਵਾਪਸ ਲੈ ਲਈ ਪੰਜਾਬ ਦੇ ਵਿੱਚੋਂ। ਪੰਜਾਬ ਦੇ ਵਿੱਚੋਂ ਪੰਜਾਬ ਪੁਲਿਸ ਦੀ ਜ਼ੈਡ ਪਲੱਸ ਸਿਕਿਉਰਿਟੀ ਦਿੱਲੀ ਦੇ ਲੀਡਰਾਂ ਨੂੰ ਕਿਉਂ ਦਿੱਤੀ ਗਈ? ਕਿਹਦੇ ਕਹਿਣ ਤੇ ਦਿੱਤੀ ਗਈ? ਕੀ ਉਹ ਖਰਚਾ ਨਹੀਂ ਪੰਜਾਬ ਦੇ ਸਿਰ ਪੈਂਦਾ? ਬੋਝ ਕਿੱਡਾ ਵੱਡਾ, ਲੱਖਾਂ ਕਰੋੜਾਂ ਰੁਪਈਆ ਤਨਖਾਹ ਪੰਜਾਬ ਦੇ ਖਜ਼ਾਨੇ ਜਾਂਦੀ ਹੈ। ਡਿਊਟੀ ਕਿੱਥੇ ਕਰ ਰਹੇ ਆ? ਦਿੱਲੀ ਦੇ ਵਿੱਚ। ਕਿਹਦੇ ਤੇ? ਕੇਜਰੀਵਾਲ ਦੀ ਡਿਊਟੀ, ਵੈਭਵ ਕੁਮਾਰ ਦੀ ਡਿਊਟੀ, ਰਾਘਵ ਚੱਢੇ ਦੀ, ਅਰੁਣ ਨਾਇਰ ਦੀ ਡਿਊਟੀ, ਜ਼ੈਡ ਪਲੱਸ ਸਿਕਿਉਰਟੀਆਂ ਨੇ। ਇਹ ਸਾਡੇ ਕੋਲ ਨਫਰੀ ਹੈ ਨਹੀਂ ਇੱਥੇ। ਚਿੱਟਾ ਰੁਕਣਾ ਦੂਰ ਦੀ ਗੱਲ ਆ, ਚਿੱਟਾ ਰੋਕਣਾ, ਅਸੀਂ ਆਹ ਰਿਕਵਰੀ ਕਰ ਲਈ, ਅਸੀਂ ਆਹ ਫੜਦੇ, ਉਹ ਚਾਈਨਾ ਡੋਰ ਨਹੀਂ ਰੁਕ ਰਹੀ। ਕਿੰਨੇ ਮੁੰਡੇ, ਕਿੰਨੇ ਜਵਾਕ ਰੋਜ਼ ਗਲਾਂ 'ਚ ਪੈ ਕੇ ਮਰਦੇ ਆ। ਚਾਈਨਾ ਡੋਰ ਛੱਡੋ, ਆਹ ਕੁੱਤੇ ਰੱਖੀ ਬੈਠੇ ਲੋਕ ਘਰਾਂ 'ਚ, ਕਿੰਨੇ ਉਹਨਾਂ ਕੁੱਤਿਆਂ ਨੇ ਜਵਾਕ ਪਾੜਤੇ। ਕਾਨੂੰਨ ਬਣ ਰਿਹਾ ਕੋਈ? ਕਿਉਂ ਨਹੀਂ ਉਹ ਕੁੱਤੇ ਦੇ ਮਾਲਕ ਦੇ ਤਿੰਨ ਸੌ ਦੋ ਦਾ ਪਰਚਾ ਨਾ ਕਤਲ ਦਾ ਬਈ?
ਅੱਜ ਵੀ ਖਬਰ ਆ ਰਹੀ ਕਿ ਇੱਕ ਜਵਾਕ ਨੂੰ ਖਾ ਗਿਆ ਸੀ ਕੁੱਤਾ।
ਭੋਰਾ ਭੋਰਾ ਜਵਾਕ ਮਰੀ ਜਾਂਦੇ ਆ। ਇਹ ਗੱਲਾਂ ਕਰਦਾ ਵੱਡੀਆਂ, ਚੁਟਕਲੇ ਸੁਣਾਈ ਜਾਂਦਾ ਤੇ ਕਹਾਣੀਆਂ ਸੁਣਾ ਕੇ ਲੋਕਾਂ ਨੂੰ ਪੰਜਾਬ 'ਚ ਅਸੀਂ ਐਂ ਕਰਤਾ, ਪੰਜਾਬ ਤੋਂ ਬਰਬਾਦ ਕਰਤਾ।
ਐਸੀ ਨਾ ਇੱਕ
ਅੱਜ ਅਸੀਂ ਕਸਹਿਰੇ ਪਾਏ ਜੀ, ਅਸੀਂ ਕਸਹਿਰੇ ਪਾਏ ਸੁੱਕਣੇ। ਪਤਾ ਸਾਨੂੰ ਸਕੂਲ ਵਾਲੀ ਮੈਡਮ ਕੀ ਕਹਿੰਦੀ? ਵੀਰਾ ਕਸਹਿਰੇ ਪਾਸੇ ਪਾਓ, ਕਹਿੰਦੀ ਬੱਚਿਆਂ ਨੇ ਆਉਣਾ।
ਨਾ ਇਹਦੀ ਗੱਲ ਸੁਣਾਉਣਾ ਬਾਬੇ ਦੀ ਗੱਲ ਤੇ ਉਹ ਬੀਬਾ ਨੂੰ।
ਇਹ ਗੱਲ ਹੋਈ ਆ, ਅੱਜ ਗੱਲ ਹੋਈ ਆ ਇਹ ਮੈਡਮ ਵਾਲਾ ਜੀ, ਅੱਜ ਦੀ ਗੱਲ ਹੀ ਆ, ਅੱਜ ਹੀ ਜਦ ਉਹ ਵੀ ਪ੍ਰਿੰਸੀਪਲ ਮੈਡਮ ਆ।
ਕਿੱਥੇ ਦੀ ਗੱਲ ਹੈ? ਨਾਲੇ ਸਕੂਲ ਦਾ ਨਾਮ ਵੀ ਦੱਸ ਤੂੰ।
ਹੈਲੋ, ਹਾਂ।
ਸਕੂਲ ਦਾ ਨਾਂ ਕੀ ਸੀਗਾ? Khalsa senior secondary school.
Khalsa senior secondary school.
ਦੇਖ, ਇਹ
ਆ ਖਾਲਸਾ।
ਆਹ
ਇੱਕ ਬੈਟਰੀ ਵੀ
ਇਹ ਇਹ ਗੱਲ ਦਾ ਜਵਾਬ ਦੇਈ।
ਆ ਅੱਜ ਦਾ।
ਮੁੱਕਣ ਵਾਲੀ ਹੈ ਤੇ ਥੋੜੀ ਦੇਰ ਚ ਆਉਣਾ ਮੈਂ, ਠੀਕ ਹੈ?
ਜਿੱਥੇ ਸਿੰਘ ਕਹਿੰਦੇ ਕਛਹਿਰਾ ਸੁੱਕਣਾ ਪਾ ਆਉਂਦਾ ਸੀ ਨਾ, ਉੱਥੇ ਦੁਨੀਆ ਚੱਲ ਕੇ ਆਉਂਦੀ ਸੀ ਕਿ ਮਜਲੂਮ ਲੋਕ ਵੀ ਇੱਥੇ ਸਿੰਘ ਠਹਿਰੇ ਆ, ਪੜਾਅ ਸਿੰਘਾਂ ਦਾ, ਕਛਹਿਰੇ ਪਾਏ ਹੋਏ ਆ ਸੁੱਕਣੇ, ਉਹ ਸੁਰੱਖਿਆ ਲਈ ਆਉਂਦੇ ਸੀ ਵੀ ਸਾਡੀ ਰੱਖਿਆ ਇੱਥੇ ਹੋਣੀ ਆ, ਇੱਥੇ ਦੁਸ਼ਮਣ ਤੋਂ ਬਚਾਂਗੇ।
ਇੱਕ ਘੰਟੇ ਹਾਂ, ਘੰਟਾ ਘਰ ਉਹ ਵੀ ਆਇਆ ਬਸ। ਤੂੰ ਕਿੰਨੀ ਦੇਰ ਚ ਆ ਜਾਊਗਾ ਇੱਧਰ ਨੂੰ?
ਇਹਨਾਂ ਨੂੰ ਨਫ਼ਰਤ ਕਛਹਿਰਿਆਂ ਨਾਲ।
ਕਿੰਨੀ ਦੇਰ ਚ ਆਏਗਾ ਇੱਧਰ ਨੂੰ?
ਦੂਜੀ ਗੱਲ, ਖਾਲਸਾ ਸਕੂਲ ਦੀ ਗੱਲ ਕੀਤੀ ਹੈ।
ਉਹ ਵੀ
ਸਕੂਲਾਂ ਦਾ ਨਾਂ ਖਾਲਸਾ ਸਕੂਲ, ਗੁਰੂ ਨਾਨਕ ਪਬਲਿਕ ਸਕੂਲ।
ਨਹੀਂ ਇੱਧਰ ਨੂੰ ਆਏਗਾ ਇੱਧਰ
ਅਕਾਲ ਅਕੈਡਮੀਆਂ ਉੱਥੇ ਪੰਜਾਬੀ ਬੋਲਣ ਤੇ ਭਰਾਵਾ ਜੁਰਮਾਨਾ ਹੁੰਦਾ,
ਕੜੇ ਪਾਉਣ ਤੇ ਜੁਰਮਾਨਾ।
ਕੜੇ ਪਾਉਣ ਤੇ ਜੁਰਮਾਨਾ ਹੁੰਦਾ। ਕਿੱਥੇ ਤੁਸੀਂ ਖੜੇ ਆ? ਇਹਦਾ ਇਹ ਸਭ ਦੁਕਾਨਦਾਰੀਆਂ ਨੇ।
ਨਾ ਹੈਗਾ ਹੈ ਖਾਲਸਾ ਸਕੂਲ। ਖਾਲਸੇ ਦਾ ਮਤਲਬ ਕੀ ਹੁੰਦਾ ਹੈ? ਪਵਿੱਤਰ। ਤੇ ਪਵਿੱਤਰਤਾ 'ਚ ਸਭ ਤੋਂ ਵੱਡੀ ਗੱਲ ਕੀ ਹੁੰਦੀ ਹੈ? ਆਚਰਣ। ਔਰ ਆਚਰਣ ਨਾਲ ਗੁਰੂ ਸਾਹਿਬ ਨੇ ਕਛਹਿਰੇ ਨੂੰ ਜੋੜਿਆ ਸੀ।
ਹਾਂ,
ਤੁਹਾਨੂੰ ਰਵਾਇਤ ਦਾ ਤਾਂ ਪਤਾ ਹੋਵੇ, ਤੁਹਾਡੇ ਟ੍ਰੈਡੀਸ਼ਨ ਦਾ ਤਾਂ ਪਤਾ ਹੋਵੇ। ਹੁਣੇ ਇੱਥੇ ਮਿਲਿਆ ਇੱਕ ਸੱਜਣ, ਆਂਦਾ ਜੀ ਆ ਪੰਜਾਬੀ ਬੋਲ ਕੇ ਜਿਹੜੇ ਲੋਕ ਨੌਕਰੀਆਂ ਲੈਂਦੇ ਨੇ ਨਾ ਲੱਖੇ, ਆਂਦਾ ਜੀ ਉਹ ਸਾਰੇ ਹੀ ਪੇਪਰ ਨਕਲੀ, ਉਹ ਖਾਲੀ ਪੇਪਰ ਦੇ ਕੇ ਆਉਂਦੇ ਨੇ, ਪੈਸੇ ਦੇ ਕੇ ਉਹਦੇ ਨੰਬਰ ਲਵਾ ਲੈਂਦੇ ਨੇ। ਆਂਦਾ ਉਹਨਾਂ ਆਫਿਸਾਂ 'ਚ ਮੈਂ ਲੈ ਕੇ ਚੱਲੂ ਤੁਹਾਨੂੰ ਉਹ ਆਂਦਾ, ਤੇ ਜਾ ਕੇ ਉਸ ਬੰਦੇ ਨੂੰ ਪੁੱਛੋ ਜੇ ਪੰਜਾਬੀ ਬੋਲ ਕੇ ਵਿਖਾ, ਆਉਂਦੀ ਹੀ ਨਹੀਂ। ਆਹ ਸਾਡੀ ਗਵਰਨਮੈਂਟ ਕਰ ਰਹੀ ਬਣੇ ਬਣਾਏ ਕਾਨੂੰਨਾਂ ਦਾ।
ਜਿਹੜੇ ਗੈਰ ਪੰਜਾਬੀ ਗੈਰ ਪੰਜਾਬੀ ਸਾਡੇ ਹੱਕਾਂ ਦੇ ਡਾਕਾ ਮਾਰ ਰਹੇ ਆ, ਸਾਡੇ ਪੰਜਾਬੀਆਂ ਦੀ ਨੌਕਰੀਆਂ ਦੀ ਗੱਲ ਕਰ ਰਹੇ ਆ।
ਆਹ ਜਿਹੜੀ ਗੱਲ ਹੈ ਨਾ, ਆਹ ਰਵਾਇਤ ਦੀ ਗੱਲ ਹੈ। ਹੁਣ ਜੋ ਨਿਹੰਗ ਸਿੰਘ ਜੀ ਨੇ ਕਿਹਾ, ਤੁਹਾਨੂੰ ਆਪਦੀ ਰਵਾਇਤ ਦਾ ਹੀ ਨਹੀਂ ਪਤਾ, ਤੁਹਾਨੂੰ ਆਪਦੀ ਹਿਸਟਰੀ ਦਾ ਨਹੀਂ ਪਤਾ, ਤੁਹਾਨੂੰ ਪਾਣੀ ਦਾ, ਤੁਹਾਨੂੰ ਕਿਸੇ ਚੀਜ਼ ਦਾ ਨਹੀਂ ਪਤਾ, ਤੁਸੀਂ ਰਿਐਕਟ ਕੀ ਕਰੋਗੇ? ਤੁਸੀਂ ਲੋਕ ਕਿਹੋ ਜਿਹੇ ਚੁਣੋਗੇ? ਅੱਜ ਸਾਡੀ ਰਾਜ ਸਭਾ ਦੇ ਮੈਂਬਰ ਬਣੇ ਜਦੋਂ ਦੂਜੇ, ਅਸੀਂ ਸਾਰਿਆਂ ਨੇ ਰੌਲਾ ਪਾਇਆ। ਕਿਉਂ ਪਾਇਆ? ਕਿ ਯਾਰ ਇਹ ਬੰਦਿਆਂ ਨੇ ਸਾਨੂੰ ਰਿਪਰੈਜ਼ੈਂਟ ਕਰਨਾ ਰਾਜ ਸਭਾ ਦੇ ਵਿੱਚ, ਜਿਹਨੂੰ ਕਿ ਕਿਹਾ ਹੀ ਜਾਂਦਾ ਸਟੇਟਾਂ ਦੀ ਨੁਮਾਇੰਦਗੀ। ਇਹ ਬੰਦਿਆਂ ਨੂੰ ਸਟੇਟ ਬਾਰੇ ਪਤਾ ਹੀ ਕੁਛ ਨਹੀਂ, ਕੀ ਗਲਤ ਪਾਇਆ। ਹੁਣ ਅਸੀਂ ਆਹ ਬਿੱਲ ਲੈ ਕੇ ਆ ਰਹੇ ਸੀ, ਪ੍ਰਪੋਜ਼ ਕਰ ਰਹੇ ਹਾਂ ਜਿਹੜਾ ਪ੍ਰਵਾਸੀਆਂ ਲਈ। ਅਗੇ ਜੀ ਤੁਸੀਂ ਦੁਸ਼ਮਣ ਹੋ। ਮੈਂ ਕਿਹਾ ਜਿਹੜਾ ਕਾਨੂੰਨ ਸੱਠ ਚ ਰਾਜਸਥਾਨ ਨੇ ਬਣਾ ਲਿਆ, ਬਹੱਤਰ ਚ ਹਿਮਾਚਲ ਨੇ ਬਣਾ ਲਿਆ, ਕਦੋਂ ਦਾ ਸਾਊਥ ਇੰਡੀਅਨ ਸਟੇਟਾਂ ਨੇ ਬਣਾ ਲਿਆ, ਈਸਟਰਨ ਸਟੇਟਾਂ ਨੇ, ਜੇ ਅਸੀਂ ਬਣਾ ਲਾਂਗੇ ਤਾਂ ਅਸੀਂ ਫਿਰਕਾ ਪ੍ਰਸਤ ਕਿ ਉਹ ਸਹੀ? ਤੇ ਜੇ ਫੇਰ ਵੀ ਫਿਰਕਾ ਪ੍ਰਸਤ ਹੈਗੇ ਆ ਯਾਰ, ਜੇ ਤੁਸੀਂ ਫੇਰ ਵੀ ਕਹਿਣਾ ਨਾ, ਪਰ ਅਸੀਂ ਗਿਲਾ ਕਿਹਦੇ ਤੇ ਹੈ? ਮੈਨੂੰ ਦਿੱਲੀ ਵਾਲਿਆਂ ਨਾਲੋਂ ਇਹਨੇ ਚੰਡੀਗੜ੍ਹ ਵਾਲਿਆਂ ਦੇ ਬਾਹਲਾ ਗਿਲਾ ਹੈ ਕਿ ਤੁਸੀਂ ਸੋ ਕਾਲਡ ਲੋਕਾਂ ਦੇ ਰਿਪਰੈਜ਼ੈਂਟੇਟਿਵ ਹੋ, ਤੁਹਾਨੂੰ ਨਹੀਂ ਕੋਈ ਇਹਦਾ ਧਿਆਨ। ਸਾਨੂੰ ਪਾਣੀਆਂ ਬਾਰੇ ਬੜਿਆਂ ਨੇ ਪੁੱਛਿਆ ਕੀ ਚਾਹੁੰਦੇ ਹੋ, ਅਸੀਂ ਕਿਹਾ ਛੱਡੋ ਯਾਰ ਸਾਡੀ ਗੱਲ ਆ, ਮੁੱਖ ਮੰਤਰੀ ਜੋ ਕਹਿੰਦਾ ਰਿਹਾ ਇਹੀ ਕਰਦੇ, ਇਹੀ ਕਹਿੰਦੇ ਰਹੇ ਪਹਿਲਾਂ ਪਾਣੀ ਬਾਰੇ, ਜੋ ਸਪੀਕਰ ਸਾਹਿਬ ਕਹਿੰਦੇ ਰਹੇ ਨੇ ਉਹੀ ਕਰਦੇ ਹੋ। ਹੁਣ ਇਹ ਸਿਰਫ ਲੋਕਾਂ ਦੇ ਸੋਚਣ ਦੀ ਗੱਲ ਹੈ, ਲੈ ਦੇ ਕੇ ਗੱਲ ਕੀ ਹੁੰਦੀ ਹੈ। ਜਦੋਂ ਲੀਡਰ ਮੁੱਕਰ ਜਾਣ, ਲੀਡਰ ਆਪਦੀਆਂ ਗੱਲਾਂ ਤੇ ਨਾ ਟਿਕਣ, ਤਾਂ ਫਿਰ ਲੋਕਾਂ ਦਾ ਫਰਜ਼ ਬਣਦਾ ਹੈ ਕਿ ਉਹ ਕੁਛ ਕਰਨ। ਦੁਨੀਆ ਇਹਨਾਂ ਨਾਲ ਬਦਲਦੀ, ਔਰ ਜਦੋਂ ਲੋਕ ਜਾਗ ਪੈਂਦੇ ਨੇ, ਕੌਮਾਂ ਦੀ, ਸਟੇਟਾਂ ਦੀ, ਦੇਸ਼ਾਂ ਦੀ ਤਕਦੀਰ ਬਦਲਦੀ ਹੈ।
ਧਰਮ ਪਰਿਵਰਤਨ ਦਾ ਮੁੱਦਾ ਵੀ ਉੱਠਿਆ, ਸਾਢੇ ਤਿੰਨ ਲੱਖ ਲੋਕ।
ਹਾਂ।